ਦਸ ਸਤੰਬਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦਾ ਪਾਵਨ ਵਿਆਹ ਪੁਰਬ ਦਾ ਦਿਹਾੜਾ ਹੈ ਔਰ ਇਸ ਦਿਹਾੜੇ ਦੀਆਂ ਤਿਆਰੀਆਂ ਨੂੰ ਲੈ ਕੇ ਐਸਐਸਪੀ ਸੁਹੇਲ ਕਾਸਿਮ ਮੀਰ ਜੀ ਵੱਲੋਂ ਬੜੇ ਸਖਤ ਨਿਰਦੇਸ਼ ਤੇ ਹਦਾਇਤਾਂ ਜਿਹੜੀਆਂ ਪੰਜਾਬ ਪੁਲਿਸ ਨੂੰ ਜਾਰੀ ਕਰ ਦਿੱਤੀਆਂ ਗਈਆਂ ਨੇ ਔਰ ਇਸ ਵੇਲੇ ਟ੍ਰੈਫਿਕ ਨੂੰ ਸੁਚਾਰੂ ਬਣਾਉਣ ਦੇ ਲਈ ਲਗਾਤਾਰ ਪੰਜਾਬ ਪੁਲਿਸ ਪ੍ਰਯਾਸ ਕਰ ਰਹੀ ਹੈ। ਇਸ ਵੇਲੇ ਤੁਹਾਨੂੰ ਦਿਖਾ ਦਈਏ ਕਿ ਇਹ ਜਲੰਧਰ ਰੋਡ ਹੈ। ਇਹ ਜਲੰਧਰ ਰੋਡ ਸੁਲਤਾਨਪੁਰ ਲੋਧੀ ਤੋਂ ਇਸੇ ਹੀ ਰੋਡ ਰਾਹੀਂ ਬਾਰਾਤ ਗੁਰੂ ਨਾਨਕ ਪਾਤਸ਼ਾਹ ਜੀ ਦੀ ਆਏਗੀ ਔਰ ਉਸ ਦਿਨ ਇੱਥੋਂ ਲੱਖਾਂ ਹੀ ਲੋਕਾਂ ਦਾ ਇੱਥੇ ਇਕੱਠ ਹੋਏਗਾ ਔਰ ਇੱਥੇ ਉਸ ਦਿਨ ਰਸ਼ ਇੰਨਾ, ਭੀੜ ਇੰਨੀ ਹੋਏਗੀ ਕਿ ਤੁਸੀਂ ਦੇਖਦੇ ਰਹਿ ਜਾਓਗੇ, ਹੈਰਾਨ ਰਹਿ ਜਾਓਗੇ। ਪਰ ਪੰਜਾਬ ਪੁਲਿਸ ਦੀ ਬਦੌਲਤ, ਟ੍ਰੈਫਿਕ ਪੁਲਿਸ ਦੀ ਬਦੌਲਤ ਇੱਥੋਂ ਆਵਾਜਾਈ ਜਿਹੜੀ ਹੈ ਉਹ ਸੁਖਾਲੀ ਹੋ ਸਕੇਗੀ। ਸੋ ਐਸੇ ਸਾਡੇ ਨਾਲ ਨੇ ਟ੍ਰੈਫਿਕ ਇੰਚਾਰਜ ਔਰ ਜਿਨ੍ਹਾਂ ਦੇ ਅੰਡਰ ਟ੍ਰੈਫਿਕ ਪੁਲਿਸ ਹੈ, dsp ਰਾਜੇਸ਼ ਕੱਕੜ।
ਸਾਰੀ ਸਾਧ ਸੰਗਤ ਨੂੰ, ਸਾਰੇ ਅ, ਬਟਾਲਾ ਨਿਵਾਸੀਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਆ ਰਹੇ ਵਿਆਹ ਪੁਰਬ ਦੀਆਂ ਬਹੁਤ ਮੁਬਾਰਕਾਂ। ਅਸੀਂ ਆਪਣੇ ਐਸਐਸਪੀ ਸਾਹਿਬ ਸ਼੍ਰੀ ਅ, ਸੁਹੇਲ ਸਮੀਰ ਜੀ ਦੇ ਦਿਸ਼ਾ ਨਿਰਦੇਸ਼ ਤੇ ਰੋਡ ਤੇ ਨਾਕਾਬੰਦੀ ਕਰ ਰਹੇ ਹਾਂ। ਉਹਨਾਂ ਦੇ ਹੱਥਾਂ ਉੱਤੇ ਆਪਾਂ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਆ, ਉਹਨਾਂ ਤੇ ਨਿਗਾਹ ਰੱਖੀ ਹੋਈ ਹੈ। ਕੋਈ ਇਹੋ ਜਿਹਾ ਬੰਦਾ ਜਿਹੜਾ ਪਟਾਕੇ ਚਲਾਏਗਾ ਜਾਂ ਪਟਾ- ਮੁ- ਮੁ- ਬੁਲਟ ਪਟਾਕੇ ਚਲਾਏਗਾ, ਮੋਟਰਸਾਈਕਲ ਪਟਾਕੇ ਚਲਾਏਗਾ ਜਾਂ ਜਾਂ ਕੋਈ- ਕੋਈ ਆਪਣਾ ਕਾਨੂੰਨ ਦੀ ਉਲੰਘਣਾ ਕਰੇਗਾ, ਜਿਵੇਂ ਕੋਈ ਅ, ਟਰੈਕਟਰ ਵਗੈਰਾ ਉੱਤੇ ਕੋਈ ਡੀਜੇ ਵਗੈਰਾ ਲਗਾਏਗਾ, ਉਸ ਤੇ ਬਣਦੀ ਕਾਰਵਾਈ ਕਰਾਂਗੇ। ਅਸੀਂ ਨਾਕਾਬੰਦੀ ਕੀਤੀ ਹੈ। ਮੇਰੇ ਨਾਲ ਅ, ਮੇਰੇ ਨਾਲ ਅੱਜ ਮੇਰੇ ਟ੍ਰੈਫਿਕ ਦੇ ਇੰਚਾਰਜ ਨੇ। ਰੋਡ ਤੇ ਖੜੇ ਹਾਂ ਆਪਾਂ ਤੇ ਨਾਕਾਬੰਦੀ ਕਰਕੇ ਪੈਣੀ ਨਿਗਾਹ ਰੱਖੀ ਹੋਈ ਹੈ ਗੱਲ ਤੇ।
ਅਹ ਕੱਕੜ ਸਾਹਿਬ, ਹੁਣੇ ਤੁਸੀਂ ਕਾਫੀ ਗੱਡੀਆਂ ਜਿਹੜੀਆਂ ਉਹਨਾਂ ਨੂੰ ਦੇਖ ਰਹੇ ਸੀ, ਬੜੀ ਗਹਿਨਤਾ ਦੇ ਨਾਲ, ਬੜੀ ਬਾਰੀਕੀ ਨਾਲ ਜਾਂਚ ਹੋ ਰਹੀ ਸੀ। ਇਹ ਕਾਲੇ ਸ਼ੀਸ਼ਿਆਂ ਵਾਲਾ ਰਿਵਾਜ ਜਿਹੜਾ ਹੈ ਤੁਹਾਡੀਆਂ ਹਦਾਇਤਾਂ ਦੇ ਬਾਵਜੂਦ ਹਟਿਆ ਨਹੀਂ ਹੈ।
ਕ੍ਰਾਈਮ ਤੇ ਜਿਹੜਾ ਉਹ ਆਪਣੀ ਸੁਸਾਇਟੀ ਦੇ ਪੈਰਲਲ ਚੱਲਦਾ, ਪਰ ਅਸੀਂ ਉਹਦੀ ਰੋਕਥਾਮ ਵਾਸਤੇ ਸਖਤੀ ਕਰ ਰਹੇ ਹਾਂ। ਜੇ ਕੋਈ ਇਹੋ ਜਿਹਾ ਬਲੈਕ ਫਿਲਮਾਂ ਮਿਲੇਗਾ ਜਾਂ ਸਾਨੂੰ ਕੋਈ ਜਿਹੜਾ- ਜਿਹੜੀ ਕੋਈ ਕਾਲੀ ਫਿਲਮ ਮਿਲੇਗਾ, ਉਹਦੇ ਬਣਦੇ ਨੂੰ ਬਣਦੀ ਕਾਨੂੰਨੀ ਕਾਰਵਾਈ ਚਲਾਨ ਵਗੈਰਾ ਕਰਾਂਗੇ।
ਇਸ ਵੇਲੇ ਅ, ਜਿਹੜੀ ਤੁਹਾਡੇ ਅੰਡਰ ਫੋਰਸ ਹੈ, ਟੀਮ ਹੈ, ਕਿੰਨੀ ਕੁ ਟੀਮ ਹੈ ਜਿਹੜੀ ਕੰਮ ਕਰ ਰਹੀ ਹੈ? ਬਾਹਰੋਂ ਵੀ ਫੋਰਸ ਮੰਗਵਾਈ ਗਈ ਹੈ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਕਿ ਜਾਂ ਆਪਣੀ ਹੀ ਬਟਾਲਾ ਫੋਰਸ ਹੀ ਇਹਨੂੰ ਕਵਰ ਕਰ?
ਨਹੀਂ, ਵੀ- ਵੀ ਵਿਆਹ ਪੁਰਬ ਤੋਂ ਪਹਿਲਾਂ ਆਪਣੀ ਫੋਰਸ ਹੈਗੀ ਹੈ, ਮੇਰੇ ਨਾਲ ਟ੍ਰੈਫਿਕ ਇੰਚਾਰਜ ਨੇ, ਹੋਰ ਫੋਰਸ ਹੈ ਤੇ ਬਾਬਾ ਜੀ ਦੇ ਵਿਆਹ ਵਾਸਤੇ ਵੀ ਬਾਹਰੋਂ ਫੋਰਸ ਜਿਹੜੀ ਟ੍ਰੈਫਿਕ ਫੋਰਸ ਵੀ ਆਏਗੀ, ਹੋਰ ਕਈ ਇਕਵਿਪਮੈਂਟ ਵੀ ਆ ਰਹੇ ਨੇ, ਜਿਵੇਂ ਬੈਰੀਕੇਡਸ ਵਗੈਰਾ ਆਉਣਗੇ, ਹੋਰ ਉਸ ਸਾਜੋ ਸਮਾਨ ਵੀ ਆਏਗਾ ਤੇ ਲਾਅ ਵਾਸਤੇ ਉਸ ਤੋਂ ਇਲਾਵਾ ਜਿਹੜੀ ਬਾਬਾ ਦੀ ਡਿਊਟੀ ਹੋਰ ਕ- ਕਾਫੀ ਫੋਰਸ ਜਿਹੜੀ ਬਾਹਰੋਂ ਸਾਨੂੰ ਦੂਜੇ ਜ਼ਿਲ੍ਹਿਆਂ ਤੋਂ ਮਿਲ ਰਹੀ ਹੈ। ਅੰਮ੍ਰਿਤਸਰ ਤੋਂ ਆ ਰਹੀ ਹੈ ਬਟਾ ਤੇ ਪਠਾਨਕੋਟ ਤੋਂ ਆ ਰਹੀ ਹੈ, ਗੁਰਦਾਸਪੁਰ ਤੋਂ ਆ ਰਹੀ ਹੈ।
ਅ, ਕੱਕੜ ਸਾਹਿਬ, ਠੀਕ ਇੱਕ ਦਿਨ ਦੇ ਬਾਅਦ ਸ਼ੁਰੂ ਹੋ ਜਾਣਾ ਬਾਬਾ ਜੀ ਦਾ ਮੇਲਾ, ਰਸ਼ ਬਹੁਤ ਹੋ ਜਾਣਾ ਹੈ। ਸੋ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਜਿਹੜੇ ਬਾਹਰੋਂ ਆ ਰਹੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਆ ਰਹੇ, ਜਾਂ ਕਿਸੇ ਨੇ ਜਲੰਧਰ ਇੱਥੇ ਕਿਸੇ ਕੰਮ ਆਣਾ ਹੋਵੇ, ਉਹਨਾਂ ਦੇ ਰੂਟ ਪਲਾਨ ਕੀ ਨੇ, ਕਿੱਧਰੋਂ ਕਿੱਧਰ ਨੂੰ ਜਾਣਾ?
ਮੈਂ ਤੁਹਾਨੂੰ ਥੋੜ੍ਹਾ ਸਪਸ਼ਟ ਕਰ ਦੇਵਾਂ, ਅਸੀਂ ਇਸ ਬਾਬਾ ਜੀ ਦੇ ਵਿਆਹ ਦੇ- ਜਿਹੜਾ ਵਿਆਹ ਪੁਰਬ ਉੱਤੇ ਟੋਟਲ ਬਟਾਲੇ ਨੂੰ ਅੱਠ ਸੈਕਟਰ ਨੂੰ ਵ- ਵ- ਵੰਡਿਆ ਹੋਇਆ, ਜਿਹਦੇ ਵਾਸਤੇ ਜਿਹੜੀ ਬਾਹਰੋਂ ਸੰਗਤ ਆਉਣੀ ਹੈ, ਉਹਨਾਂ ਦੀ ਜਿਹੜੀ ਵਹੀਕਲ ਦੀ ਪਾਰਕਿੰਗ ਵਾਸਤੇ ਸਾਡੇ ਉੱਨੀ ਪਾਰਕਿੰਗਸ ਨੇ, ਉਹਨਾਂ ਦੀ ਜਿਹੜੀ ਰੂਟ ਦੀ ਡਿਵਰਸ਼ਨ ਵਾਸਤੇ ਸਾਡੇ ਕੋਲ ਬਾਰਾਂ ਡਿਵਰਸ਼ਨਸ ਨੇ ਤੇ ਜਿਹੜੇ ਬਾਹਰੋਂ ਜਿਹੜੇ ਬੱਸ- ਆਮ ਜਿਹੜੀ ਜਨਤਾ ਦੀ ਆਵਾਜਾਈ ਆ, ਉਹਦੇ ਵਿੱਚ ਜਿਹੜੇ ਜਿਹੜੀ ਬੱਸ ਸਟੈਂਡ ਹੈਗੇ ਆ, ਉਹ ਆਰਜੀ ਬੱਸ ਸਟੈਂਡ ਜਿਹੜੀ ਬਣ- ਪੰਜ ਬਣਾਏ ਹੋਏ ਨੇ, ਤਾਂ ਕਿ ਜਿਹੜੀ ਵੱਡੀਆਂ ਬੱਸਾਂ ਉਹ ਜੋ ਜ਼ਰੂ- ਜੇ ਉਹ ਵੀ ਸ਼ਹਿਰ 'ਚ ਐਂਟਰ ਕਰਨਗੀਆਂ ਤੇ ਬਾਬਾ ਜੀ ਦੀ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ, ਮੁਸ਼ਕਲ ਆਏਗੀ। ਉਸ ਕਰਕੇ ਅੱਜ ਕੱਲ੍ਹ ਜਿਹੜੀ ਸਾਡੀ ਪਲੈਨਿੰਗ ਹੈ, ਉਹ ਤੁਹਾਨੂੰ ਦੱਸੀ ਮੈਂ, ਉੱਨੀ ਪਾਰਕਿੰਗਸ ਹੈਗੀਆਂ, ਆਰਜੀ ਪਾਰਕਿੰਗ ਬਣਾਈਆਂ, ਪੰਜ ਆਰਜੀ ਅੱਡੇ ਬਣਾਏ ਨੇ ਤੇ ਜਿਹੜੀ ਜ਼ਰੂਰੀ ਡਿਵਰਸ਼ਨ ਵਾਸਤੇ ਬਾਰਾਂ ਨਾਕੇ ਨੇ ਸਾਡੇ, ਸੌਰੀ, ਸੋਲਾਂ ਨਾਕੇ ਨੇ।
ਕੱਕੜ ਸਾਹਿਬ, ਐਨਕਰੋਚਮੈਂਟ ਇਨਕਰੋਚਮੈਂਟ ਨੂੰ ਲੈ ਕੇ ਜਿਹੜੀ, ਕਿਉਂਕਿ ਰਸਤੇ 'ਚ ਜਦੋਂ ਇਨਕਰੋਚਮੈਂਟ ਹਟੇਗੀ ਤਾਂ ਹੀ ਹੋਏਗਾ।
ਜੀ, ਅੰਕਰੋਚਮੈਂਟ ਵਾਸਤੇ ਅਸੀਂ ਕੱਲ੍ਹ ਪਰਸੋਂ ਵੀ ਮੁਹਿੰਮ ਚਲਾਈ ਸੀ। ਜਿਹੜੇ ਸੰਬੰਧਿਤ ਡਿਪਾਰਟਮੈਂਟ ਹੈ, ਕਾਰਪੋਰੇਸ਼ਨ ਦੇ ਅਫਸਰਾਂ ਨੂੰ ਨਾਲ ਲੈ ਕੇ ਅਸੀਂ ਸਾਰੇ ਸ਼ਹਿਰ ਵਿੱਚ ਚੱਲੇ ਸੀ। ਲੋਕਾਂ ਨੂੰ ਅਪੀਲ ਕੀਤੀ ਸੀ ਫਿਲਹਾਲ ਕਿ ਇਹੋ ਜਿਹੀ ਆਪਣੀ ਇਨਕਰੋਚਮੈਂਟ ਹਟਾ ਲੈਣ ਤਾਂ ਕਿ ਆਮ ਜਨਤਾ ਨੂੰ ਇਹਦੀ ਮੁਸ਼ਕਲ ਨਾ ਆਵੇ। ਉਹਨਾਂ ਅਪੀਲ ਕਰ ਦਿੱਤੀ ਹੈ। ਇਸ ਤੋਂ ਬਾਅਦ ਜਿੰਨਾ ਹਟ ਕੇ ਫਿਰ ਕਾਨੂੰਨੀ ਕਾਰਵਾਈ ਕਰਾਂਗੇ।
ਸੋ ਇਹ ਸਨ ਸਾਡੇ ਬਹੁਤ ਹੀ ਕਾਬਲ ਅਫਸਰ, ਧਾਕੜ ਅਫਸਰ ਰਾਜੇਸ਼ ਕੱਕੜ ਜੀ, ਡੀਐਸਪੀ ਨੇ। ਔਰ ਨਾਲ ਹੀ ਤੁਸੀਂ ਦੇਖ ਰਹੇ ਹੋ, ਇੱਧਰ ਆ ਜਾਓ ਹੁਣ ਜਰਾ, ਇਹਨਾਂ ਦੀ ਫੋਰਸ, ਇਹਨਾਂ ਦੀ ਟੀਮ ਬਹੁਤ ਹੀ ਤਾਇਨਾਤ ਹੈ। ਇੱਕਦਮ ਆ ਟਰੈਕਟਰ ਆ ਰਿਹਾ ਸੀਗਾ ਔਰ ਟਰੈਕਟਰ ਨੂੰ ਉਸੇ ਵੇਲੇ ਹੀ ਰੋਕ ਲਿਆ ਗਿਆ। ਤੁਸੀਂ ਦੇਖ ਪਾ ਰਹੇ ਹੋ ਕਿ ਇਸ ਟਰੈਕਟਰ ਦੇ ਉੱਤੇ ਵੀ ਬਹੁਤ ਵੱਡਾ ਬਾਕਸ ਆ, ਡੀਜੇ ਜਿਹੜਾ ਉਹ ਲੱਗਾ ਹੋਇਆ, ਬਹੁਤ ਹੀ ਵੱਡਾ ਸਾਜੋ ਸਮਾਨ ਹੈ ਜਿਹੜਾ ਇਹਦੇ ਤੇ ਫਿੱਟ ਹੈ। ਇਹਨੂੰ ਲੈ ਕੇ ਪਹਿਲਾਂ ਹੀ ਲਗਾਤਾਰ ਹਦਾਇਤਾਂ ਜਿਹੜੀਆਂ ਉਹ ਜਾਰੀ ਸੀਗੀਆਂ ਕਿ ਇਹ ਸਾਰੇ ਇਦਾਂ ਦੇ ਕੰਮ ਨਾ ਕਰਿਓ, ਪਰ ਕਿੱਥੇ ਟਲਦੇ ਨੇ, ਕਿੱਥੇ ਟਲਦੇ ਨੇ ਲੋਕ। ਸੋ ਇਸ ਵੇਲੇ ਦੇਖ ਰਹੇ ਹੋ ਤੁਸੀਂ ਡੀਐਸਪੀ ਰਾਜੇਸ਼ ਕੱਕੜ ਔਰ ਟ੍ਰੈਫਿਕ ਇੰਚਾਰਜ ਨਿਰਮਲ ਸਿੰਘ ਔਰ ਉਹਨਾਂ ਦੀ ਸਮੁੱਚੀ ਟੀਮ ਬਹੁਤ ਹੀ ਸਖਤ ਲਹਿਜ਼ੇ ਦੇ ਨਾਲ ਜਿਹੜੀ ਹੈ ਇਸ ਵੇਲੇ ਲੋਕਾਂ ਦੇ ਨਾਲ ਨਜਿੱਠ ਰਹੀ ਹੈ। ਨਿਰਮਲ ਸਿੰਘ ਜੀ, ਅੱਜ ਜਿੱਦਾਂ ਹੁਣ ਤੁਸੀਂ ਚੈਕਿੰਗ ਕਰ ਰਹੇ ਹੋ, ਪਰੇਸ਼ਾਨੀ ਤੇ ਆਂਦੀ ਹੋਏਗੀ, ਲੋਕ ਕਿਤੇ ਫੋਨ ਤੇ ਕਰਵਾਉਂਦੇ ਹੋਣਗੇ ਕਿਸੇ ਨਾ ਕਿਸੇ ਦਾ ਕਿ ਹਾਂਜੀ ਐਸਐਚਓ ਸਾਹਿਬ ਆ ਕਰਿਓ ਗੱਲ ਜਰਾ।
ਫੋਨ ਤੋਂ ਤਕਰੀਬਨ ਅਵਾਇਡ ਕਰਦੇ ਆ। ਜਿਸ ਵੀ ਕਿਸੇ ਨੂੰ ਆਪਾਂ ਪੁੱਛੀਦਾ ਵੀ ਕੋਈ ਡਾਕੂਮੈਂਟ ਦਿਖਾ, ਉਹ ਪਹਿਲਾਂ ਫੋਨ ਤੇ ਗੱਲ ਕਰਾਉਣਾ ਪੈਂਦਾ। ਪਰ ਸਾਡਾ ਇੱਕੋ ਜਵਾਬ ਹੁੰਦਾ ਕਿ ਅਸੀਂ ਫੋਨ ਤੇ ਗੱਲ ਨਹੀਂ ਕਰਨੀ, ਸਾਨੂੰ ਇਹਦੇ ਪੇਪਰ ਦਿਖਾਓ, ਇਲੀਗਲ ਕਿਉਂ ਤੁਸੀਂ ਇਹਨੂੰ ਚਲਾ ਰਹੇ ਆ? ਅਸੀਂ ਪੇਪਰਾਂ ਨੂੰ ਕੰਮ ਪੇਪਰਾਂ ਤੇ ਕੰਮ ਕਰਦੇ ਹਾਂ, ਫੋਨ ਤੇ ਕੰਮ ਨਹੀਂ ਕਰਦੇ।
ਅੱਛਾ, ਹੁਣੇ ਤੁਸੀਂ ਨਿਰਮਲ ਜੀ ਇੱਕ ਗੱਡੀ ਫੜੀ ਹੈ, ਇੱਕ ਉਹ ਕਾਲੇ ਸ਼ੀਸ਼ੇ ਸੀ, ਚਲਾਨ ਕੱਟਿਆ ਹੈ।
ਉਹਦਾ ਆਪਾਂ ਬਲੈਕ ਫਿਲਮ ਦਾ ਚਲਾਨ ਕਰਤਾ ਜੀ ਤੇ ਉਹਦੀ ਬਾਰਾਂ ਤਰੀਕ ਦੇਤੀ ਆ, ਆਰਟੀਏ ਸਾਹਿਬ ਦੇ ਜਾ ਕੇ ਤੇ ਭੁਗਤਣਗੇ ਜੀ ਉਹ।
ਸੋ ਟ੍ਰੈਫਿਕ ਇੰਚਾਰਜ ਬਿਲਕੁਲ ਮੁਸਤੈਦ ਨੇ ਔਰ ਲਗਾਤਾਰ ਅਸੀਂ ਦੇਖੀਏ, ਅ, ਤੁਸੀਂ ਅਸੀਂ ਸਾਰਿਆਂ ਨੇ ਮੇਲਾ ਘਰਾਂ 'ਚ ਬਹਿ ਕੇ ਦੇਖ ਲੈਣਾ। ਜੇ ਅਸੀਂ ਥੱਕ ਗਏ ਤਾਂ ਅਸੀਂ ਆਰਾਮ ਕਰਾਂਗੇ ਜਾਂ ਕੁਛ ਨਾ ਕੁਛ ਅਸੀਂ ਆਪਣੇ ਘਰਾਂ ਦੇ ਵਿੱਚ ਮਜ਼ੇ ਲਵਾਂਗੇ, ਆਨੰਦ ਲਵਾਂਗੇ। ਪਰ ਇਹ ਪੰਜਾਬ ਪੁਲਿਸ ਹੈ ਜਿਨ੍ਹਾਂ ਦੀ ਹੁਣ ਘੰਟੇ ਚੌਵੀ ਘੰਟੇ ਦੀ ਡਿਊਟੀ ਸ਼ੁਰੂ ਹੋ ਚੁੱਕੀ ਹੈ। ਇਹ ਸਾਡੇ ਟ੍ਰੈਫਿਕ ਇੰਚਾਰਜ ਦੇ ਜ- ਜਿਹੜੇ ਵੀਰ ਸੀ ਔਰ ਟ੍ਰੈਫਿਕ ਦੇ ਵਿੱਚ ਕੰਮ ਕਰਨ ਵਾਲੇ ਜਿੰਨੇ ਮੁਲਾਜ਼ਮ ਨੇ, ਹੁਣ ਇਹਨਾਂ ਦੀ ਡੇ ਨਾਈਟ ਹੀ ਡਿਊਟੀ ਹੈ। ਜਿੰਨੇ ਦਿਨ ਬਾਬਾ ਜੀ ਦਾ ਵਿਆਹ ਚੱਲੇਗਾ, ਓਨੇ ਦਿਨ ਇਹ ਸਾਡੇ ਮੁਲਾਜ਼ਮ ਪੱਬਾਂ ਭਾਰ ਨੇ, ਕੋਈ ਛੁੱਟੀ ਨਹੀਂ ਤੇ ਕੋਈ ਆਰਾਮ ਨਹੀਂ। ਪਰ ਇਹਨਾਂ ਦਾ ਤੁਸੀਂ ਜਿਵੇਂ ਕਿ ਅਕਸਰ ਕਹਿ ਦਿੰਦੇ ਨੇ ਬੜੇ ਸਖਤ ਨੇ, ਪਰ ਇਹਨਾਂ ਦੀ ਡਿਊਟੀ ਵੀ ਦੇਖੋ। ਬਾਬਾ ਜੀ ਦੇ ਵਿਆਹ ਦੀ ਅਸਲੀ ਸੇਵਾ ਲੁੱਟਣੀ ਹੈ ਟ੍ਰੈਫਿਕ ਵਾਲਿਆਂ ਨੇ, ਕਿਉਂਕਿ ਇਹਨਾਂ ਦੀ ਬਦੌਲਤ ਹੀ ਤੁਸੀਂ ਇਸ ਬਾਜ਼ਾਰ ਦੇ ਵਿੱਚ ਬਾਬਾ ਜੀ ਦੇ ਵਿਆਹ ਪੁਰਬ ਦੇ ਉੱਤੇ ਆਸਾਨੀ ਦੇ ਨਾਲ ਸੰਗਤ ਦੇ ਵਿੱਚ ਵਿਚਰ ਸਕੋਗੇ, ਦਰਸ਼ਨ ਕਰ ਸਕੋਗੇ।